Punjab ਦੀ ਸਿਆਸਤ ਇਸ ਸਮੇਂ ਬੜੀ ਕੰਪਲਿਕੇਟਡ ਹੋਈ ਹੋਈ ਹੈ ਤੇ ਜਿਹੜੀ ਅਕਾਲੀ ਦਲ, ਜਿਹਨੂੰ 100 ਸਾਲ ਪੂਰੇ ਹੋ ਗਏ ਨੇ, ਇਸ ਟਾਈਮ ਸੰਕਟ ਦੇ ਵਿੱਚ ਹੈ। ਅਕਾਲੀ ਦਲ ਦੇ ਪ੍ਰਧਾਨ ਜੋ ਨੇ ਉਹ ਅਲੱਗ ਥਲੱਗ ਹੋ ਗਏ ਨੇ, ਸੀਨੀਅਰ ਨੇਤਾ ਜਿਹੜੇ ਉਹ ਬਾਗੀ ਹੋ ਚੁੱਕੇ ਨੇ। ਇਸ ਸਮੇਂ ਸਾਰੇ ਸਿੱਖ ਜਿਹੜੇ ਆਗੂ ਨੇ, ਬੁੱਧੀਜੀਵੀ ਨੇ, ਉਹ ਇਹ ਸੋਚ ਰਹੇ ਨੇ ਕਿ ਅਕਾਲੀ ਦਲ ਨੂੰ ਕਿਵੇਂ ਬਚਾਇਆ ਜਾਵੇ। ਇਸ ਮੁੱਦੇ ਦੇ ਉੱਤੇ ਹੀ ਗੱਲ ਕਰਾਂਗੇ ਕਿ ਅਕਾਲੀ ਦਲ ਦਾ ਭਵਿੱਖ ਕੀ ਹੋਵੇਗਾ। ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਚੈਨਲ ਪੰਜਾਬ ਦਰਸ਼ਨ ਦੇ ਵਿੱਚ। ਤੇ ਮੇਰੇ ਨਾਲ ਨੇ ਮੇਰੇ ਸਾਥੀ ਸੀਨੀਅਰ ਪੱਤਰਕਾਰ ਸਰਦਾਰ ਦਰਸ਼ਨ ਸਿੰਘ ਦਰਸ਼ਕ, ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ, ਉਹਨਾਂ ਦਾ ਸਵਾਗਤ ਕਰਦੇ ਹਾਂ। ਸਵਾਗਤ ਹੈ ਦਰਸ਼ਨ ਜੀ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਦਰਸ਼ਨ ਜੀ, ਜਿਵੇਂ ਤੁਸੀਂ ਵੇਖ ਰਹੇ ਹੋ, ਅੱਜ ਜਿਹੜੀ ਪੰਜਾਬ ਦੀ ਸਿਆਸਤ ਹੈ ਬੜੀ ਗੁੰਝਲਦਾਰ ਹੋ ਗਈ ਹੈ, ਬੜੀ ਔਖੀ ਜਿਹੀ ਸਥਿਤੀ ਦੇ ਵਿੱਚ ਹੈ ਤੇ ਅਕਾਲੀ ਦਲ ਜਿਹੜਾ ਉਹ ਤਾਂ ਬਹੁਤ ਜ਼ਿਆਦਾ ਸੰਕਟ ਦੇ ਵਿੱਚ ਹੈ। ਕਿ ਤੁਸੀਂ ਕਿਵੇਂ ਦੇਖਦੇ ਹੋ?
ਦੇਖੋ, ਅਕਾਲੀ ਦਲ ਜਿਹੜੀ ਬਹੁਤ ਹੀ ਪ੍ਰਮੁੱਖ ਪਾਰਟੀ ਰਹੀ ਹੈ ਪੰਜਾਬ ਦੀ ਅਤੇ ਹਰੇਕ ਵਿਅਕਤੀ ਇਹ ਮਹਿਸੂਸ ਕਰ ਰਿਹਾ ਹੈ ਕਿ ਅਕਾਲੀ ਦਲ ਦਾ ਕਮਜ਼ੋਰ ਹੋਣਾ ਆਪਣੇ ਆਪ ਦੇ ਵਿੱਚ ਬਹੁਤ ਹੀ ਜਿਹੜੀ ਸਿਆਸਤ ਨੂੰ ਪੰਜਾਬ ਦੇ ਵਿੱਚ ਜਿਹੜੀ ਖਾਸ ਤੌਰ 'ਤੇ ਜਿਹੜੀ ਖੇਤਰੀ ਪਾਰਟੀ ਹੈ, ਜਿਹੜੀ ਪੰਜਾਬ ਦੀ ਪ੍ਰਤੀਨਿਧਤਾ ਕਰਦੀ ਹੈ, ਜੇਕਰ ਇਹ ਪਾਰਟੀ ਕਮਜ਼ੋਰ ਹੁੰਦੀ ਹੈ ਤਾਂ ਜਿਹੜੀਆਂ ਨੈਸ਼ਨਲ ਪਾਰਟੀਆਂ ਨੇ ਉਹ ਜਾਂ ਨੈਸ਼ਨਲ ਲੀਡਰ ਨੇ ਉਹ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਪੰਜਾਬ ਨੂੰ ਵੱਡਾ ਨੁਕਸਾਨ ਪਹੁੰਚਾ ਸਕਦੇ ਆ। ਅਤੇ ਇਸ ਗੱਲ ਕਰਕੇ ਹਰ ਕੋਈ ਚਾਹੁੰਦਾ ਹੈ ਕਿ ਅਕਾਲੀ ਦਲ ਮਜ਼ਬੂਤ ਹੋਣਾ ਚਾਹੀਦਾ ਹੈ। ਪਰ ਅਫਸੋਸ ਦੀ ਗੱਲ ਇਹ ਹੈ ਕਿ ਕੁਛ ਤਾਂ ਇਸ ਦੀ ਜਿਹੜੀ ਲੀਡਰਸ਼ਿਪ ਹੈ ਉਸ ਨੇ ਹੀ ਇਹਨੂੰ ਕਮਜ਼ੋਰ ਕਰ ਦਿੱਤਾ ਹੈ, ਕੁਛ ਉੱਪਰਲੀਆਂ ਸ਼ਕਤੀਆਂ ਨੇ ਜਿਹੜੀਆਂ ਇਸ ਨੂੰ ਕਮਜ਼ੋਰ ਕਰਨ ਦੇ ਉੱਤੇ ਤੁਲੀਆਂ ਹੋਈਆਂ ਨੇ ਅਤੇ ਉਹ ਪਾਰਟੀਆਂ ਵੀ ਇਹੀ ਕਹਿੰਦੀਆਂ ਨੇ ਵੀ ਅਕਾਲੀ ਦਲ ਹੋਣਾ ਚਾਹੀਦਾ। ਅਤੇ ਅਕਾਲੀ ਦਲ ਉਹਦੇ ਵਿੱਚ ਸਭ ਤੋਂ ਵੱਡੀ ਜਿਹੜੀ ਹੈਗੀ ਹੈ ਜਿਹੜੀ ਪਰਿਵਾਰਵਾਦ ਹੈ, ਜਿਵੇਂ ਸੁਖਬੀਰ ਸਿੰਘ ਬਾਦਲ ਆਉਣੇ ਨੇ, ਜਿਵੇਂ ਤੁਸੀਂ ਕਿਹਾ ਵੀ ਅੱਜ ਕੱਲ੍ਹ ਅਲੱਗ ਥਲੱਗ ਪਏ ਹੋਏ ਨੇ। ਅਲੱਗ ਥਲੱਗ ਕਿਉਂ ਪਏ?
ਜੀ।
ਉਹਨਾਂ ਨੇ ਆਪਣੀਆਂ ਗਲਤੀਆਂ ਕੀਤੀਆਂ ਨੇ, ਭਾਵੇਂ ਕਿ ਉਹ ਮੰਨਦੇ ਨੇ ਕਿ ਅਸੀਂ ਗੁਨਾਹ ਕੀਤੇ ਨੇ, ਗਲਤੀਆਂ ਕੀਤੀਆਂ ਨੇ, ਬੜਾ ਕੁਛ ਉਹ ਹੁਣ ਪ੍ਰਵਾਨ ਕਰ ਰਹੇ ਨੇ, ਪਰ ਉਦੋਂ ਉਹਨਾਂ ਨੇ ਬਿਲਕੁਲ ਇਸ ਗੱਲ ਦੀ ਪਰਵਾਹ ਨਹੀਂ ਕੀਤੀ ਕਿ ਅਕਾਲੀ ਦਲ ਇੱਕ ਸਿੱਖਾਂ ਦੀ ਨੁਮਾਇੰਦਾ ਪਾਰਟੀ ਹੈ ਅਤੇ ਸਿੱਖਾਂ ਦੇ ਹਿੱਤਾਂ ਦੀ ਗੱਲ ਉਸ ਨੇ ਹੀ ਕਰਨੀ ਹੈ, ਪੰਜਾਬ ਦੇ ਲੋਕਾਂ ਦੇ ਹਿੱਤਾਂ ਦੀ ਗੱਲ ਕਰਨੀ ਹੈ।
ਬਿਲਕੁਲ,
ਪਰ ਅਫਸੋਸ ਦੀ ਗੱਲ ਇਹ ਹੈ ਕਿ ਚਾਹੇ ਉਹ ਸੁਖਬੀਰ ਸਿੰਘ ਬਾਦਲ ਹੋਵੇ, ਚਾਹੇ ਪ੍ਰੇਮ ਸਿੰਘ ਚੰਦੂਮਾਜਰਾ ਹੋਵੇ, ਚਾਹੇ ਸੁਖਦੇਵ ਸਿੰਘ ਢੀਂਡਸਾ ਹੋਵੇ, ਤੁਸੀਂ ਕਿਸੇ ਵੀ ਅਕਾਲੀ ਲੀਡਰ ਦੀ ਗੱਲ ਕਰ ਲਓ, ਉਹਨਾਂ ਨੇ ਜਿਸ ਤਰੀਕੇ ਦੇ ਨਾਲ ਪ੍ਰਕਾਸ਼ ਸਿੰਘ ਬਾਦਲ ਨੇ ਆਪਣੇ ਪੁੱਤਰ ਨੂੰ, ਆਪਣੇ ਪਰਿਵਾਰ ਨੂੰ ਪਾਲਿਆ, ਅੱਗੇ ਵਧਾਇਆ, ਆਪਣੇ ਕਾਰੋਬਾਰ ਵਧਾਏ, ਉਸੇ ਤਰੀਕੇ ਨਾਲ ਸਾਰੇ ਹੀ ਅਕਾਲੀ ਜਿਹੜੇ ਹੈ ਹਾਂ, ਉਹਨਾਂ ਨੇ ਵੀ ਜਿਹੜਾ ਹਿੱਸੇ ਬਹਿੰਦਾ ਜਿਹੜਾ ਹੈਗਾ ਉਸ ਸਮੇਂ ਪਾਪਾਂ ਦੇ ਵਿੱਚ ਆਪਣੀ ਭੂਮਿਕਾ ਨਿਭਾਈ।
ਸਾਰੇ ਲੀਡਰ ਹੀ ਜਿਹੜੇ ਨੇ ਉਹ ਉਸੇ ਰਾਹ ਤੇ ਚੱਲੇ ਨੇ। ਜਿਹੜੀ ਹੁਣ ਤੁਸੀਂ ਗੱਲ ਕੀਤੀ ਕਿ ਉਸ ਟਾਈਮ ਜਿਹੜੇ ਗੁਨਾਹ ਹੋਏ, ਉਹਦੇ ਵਿੱਚ ਜਿਹੜੇ ਬਾਗੀ ਸਾਰੇ ਜ਼ਿੰਮੇਵਾਰ ਨੇ, ਉਹਨਾਂ ਦੇ ਜਿਹੜਾ ਹਿੱਸੇਦਾਰੀ ਕੀ ਸਿਰਫ ਸੁਖਬੀਰ ਸਿੰਘ ਬਾਦਲ ਨੂੰ ਹੀ ਨਹੀਂ ਜਾਂਦੀ। ਉਹ 2007 ਤੋਂ ਲੈ ਕੇ 2017 ਤੱਕ ਜਿਹੜੇ ਵੱਡੇ ਗੁਨਾਹ ਜਿਨ੍ਹਾਂ ਨੂੰ ਮੰਨਿਆ ਜਾ ਸਕਦਾ, ਗੁਰੂ ਗ੍ਰੰਥ ਸਾਹਿਬ ਦੀਆਂ ਬੇਅਦਬੀਆਂ, ਬਰਗਾੜੀ ਕਾਂਡ ਹੋਇਆ, ਫਿਰ ਸੌਦਾ ਸਾਧ ਨੂੰ ਮਾਫੀ ਦੇਣਾ, ਸੁਮੇਧ ਸੈਣੀ ਨੂੰ ਜਿਹੜਾ ਡੀਜੀਪੀ ਲਾਉਣਾ, ਇਹ ਸਾਰੇ ਉਦੋਂ ਨਾਲ ਸੀ ਤੇ ਹੁਣ ਇਹ ਮੁੱਦੇ ਚੱਕ ਰਹੇ ਨੇ ਕਿ ਹੁਣ ਹੀ ਇਹਨਾਂ ਨੂੰ ਕਿਉਂ ਯਾਦ ਆਇਆ?
ਦੇਖੋ, ਗੱਲ ਤਾਂ ਇਹੀ ਹੈ ਵੀ ਇਹੀ ਸਵਾਲ ਪੈਦਾ ਹੁੰਦਾ ਹੈ ਵੀ ਕਿਉਂ ਯਾਦ ਆਇਆ, ਕਿਉਂਕਿ ਉਹਨਾਂ ਨੂੰ ਇਹ ਲੱਗਣ ਲੱਗ ਪਿਆ ਸੀਗਾ ਕਿ ਜੇਕਰ ਹਾਲਾਤ ਇਸ ਤਰ੍ਹਾਂ ਹੀ ਚੱਲਦੇ ਰਹੇ ਤਾਂ ਉਹਨਾਂ ਦੀ ਹੋਂਦ ਬਿਲਕੁਲ ਹੀ ਖਤਮ ਹੋ ਸਕਦੀ ਸੀਗੀ। ਉਹਦਾ ਕਾਰਨ ਇਹੀ ਆ, 2017 ਤੋਂ ਲੈ ਕੇ 2024 ਤੱਕ ਜਿੰਨੀਆਂ ਵੀ ਚੋਣਾਂ ਹੋਈਆਂ, ਉਹਨਾਂ ਚੋਣਾਂ ਦੇ ਵਿੱਚ ਅਕਾਲੀ ਦਲ ਦਾ ਕੀ ਹਸ਼ਰ ਹੋਇਆ।
ਜੀ,
2017 ਦੇ ਵਿੱਚ ਕਿੰਨੇ ਐਮਐਲਏ ਰਹੇ, 2022 ਦੇ ਵਿੱਚ ਬਿਲਕੁਲ ਹੀ ਘੱਟ ਤਿੰਨ ਹੀ ਰਹਿ ਗਏ। ਤਿੰਨਾਂ ਦੇ ਵਿੱਚ ਵੀ ਹੁਣ ਦੇਖੋ ਕਿੰਨੇ ਹਿੱਸਿਆਂ ਦੇ ਵਿੱਚ ਜਿਹੜਾ ਸੁੱਖੀ ਸੀਗਾ ਉਹ ਤਾਂ ਆਮ ਆਦਮੀ ਪਾਰਟੀ ਵਿੱਚ ਚਲਿਆ ਗਿਆ, ਬਾਕੀ ਰਹਿ ਗਏ ਦੋ, ਬਿਕਰਮ ਮਜੀਠੀਆ ਦੀ ਜਿਹੜੀ ਘਰਵਾਲੀ ਹੈ ਅਤੇ ਇੱਕ ਜਿਹੜਾ ਅਯਾਲੀ ਆ ਉਹ ਬਾਕੀਆਂ 'ਚ ਚਲਿਆ ਗਿਆ, ਇੱਕ ਇੱਧਰ, ਦੋਵਾਂ ਦੇ ਵਿੱਚ ਵੀ ਇੱਕ ਇੱਕ ਹੁਣ ਅਲੱਗ-ਅਲੱਗ ਤਰੀਕੇ ਦੇ ਨਾਲ।
ਜੀ
ਇਸ ਗੱਲ ਕਰਕੇ ਜਿਹੜਾ ਸੁਖਬੀਰ ਸਿੰਘ ਬਾਦਲ ਹੈ ਵੀ ਇਹ ਮਹਿਸੂਸ ਕਰ ਰਿਹਾ ਹੈ ਕਿ ਜਿਸ ਤਰੀਕੇ ਦੇ ਨਾਲ ਇਹ ਜਿਹੜੀਆਂ ਗਲਤੀਆਂ ਹੋਈਆਂ ਨੇ, ਇਹਨਾਂ ਗਲਤੀਆਂ ਕਰਕੇ ਹੀ ਜਿਹੜੇ ਪੰਜਾਬ ਦੇ ਲੋਕ ਨੇ, ਸਿੱਖ ਨੇ ਖਾਸ ਤੌਰ 'ਤੇ, ਉਹ ਬੜਾ ਉਹਨਾਂ ਨੂੰ ਦੁੱਖ ਮਹਿਸੂਸ ਹੋ ਰਿਹਾ ਹੈ।
ਜੀ।
ਉਸ ਦੁੱਖ ਦੇ ਕਾਰਨ ਉਹਨਾਂ ਨੂੰ ਹੁਣ ਕਈ ਤਾਂ ਦੇਖੋ ਗੱਲ ਇਹ ਹੈ ਵੀ ਕਾਂਗਰਸ ਵੱਲ ਹੀ ਮੁੜ ਗਏ।
ਬਿਲਕੁਲ।
ਠੀਕ ਹੈ, ਜੇ ਕਾਂਗਰਸ ਵੱਲ ਮੁੜੇ ਨੇ ਤਾਂ ਹੀ ਕਾਂਗਰਸ ਨੂੰ 7 MP ਮਿਲੇ ਇਸ ਵਾਰ।
ਜੀ।
ਕੁਛ ਜਿਹੜੇ ਹੈਗੇ ਆ ਉਹ ਲੋਕ ਜਿਹੜੇ ਜਿਨ੍ਹਾਂ ਨੂੰ ਇਹ ਕਿਹਾ ਜਾਂਦਾ ਵੀ ਗਰਮ ਖਿਆਲੀ ਨੇ, ਜਿਨ੍ਹਾਂ ਦੇ ਵਿੱਚ ਭਾਈ ਅੰਮ੍ਰਿਤਪਾਲ ਸਿੰਘ ਹੈ, ਉਸ ਤੋਂ ਬਾਅਦ ਸਰਬਜੀਤ ਸਿੰਘ ਹੈ, ਉਹਨਾਂ ਦੋ ਬੰਦਿਆਂ ਨੂੰ ਜਿਤਾਇਆ।
ਬਿਲਕੁਲ,
ਤੇ ਇਸ ਗੱਲ ਕਰਕੇ ਪੰਜਾਬ ਦੇ ਲੋਕ ਜਿਹੜੇ ਹੈਗੇ ਆ ਖਾਸ ਤੌਰ 'ਤੇ ਚਾਹੁੰਦੇ ਇਹ ਹੈ ਕਿ ਸਿੱਖ ਸਿਆਸਤ ਸਰਗਰਮ ਰਹਿਣੀ ਚਾਹੀਦੀ ਹੈ, ਉਹਨਾਂ ਦਾ ਕੋਈ ਨਾ ਕੋਈ ਨੁਮਾਇੰਦਾ ਹੋਣਾ ਚਾਹੀਦਾ। ਅਤੇ ਜਿਹੜੇ ਜਿਹੜੇ ਗਲਤੀਆਂ, ਜਿਹੜੇ ਜਿਹੜੇ ਗੁਨਾਹ ਅਕਾਲੀ ਦਲ ਦੀ ਲੀਡਰਸ਼ਿਪ ਨੇ ਕੀਤੇ ਆ, ਉਹਨਾਂ ਦੇ ਕਾਰਨ ਹੀ ਜਿਹੜੇ ਹੈਗੇ ਹੁਣ ਭਾਈ ਅੰਮ੍ਰਿਤਪਾਲ ਸਿੰਘ ਜਿੱਤੇ, ਕਿਉਂਕਿ ਉਹਨਾਂ ਨੂੰ ਇਹ ਲੱਗਦਾ ਕਿ ਸ਼ਾਇਦ ਆਉਣ ਵਾਲੇ ਸਮੇਂ ਦੇ ਵਿੱਚ ਸਿੱਖਾਂ ਦੀ ਗੱਲ ਇਹ ਬੰਦੇ ਕਰਨਗੇ।
ਕਰਨਗੇ। ਬਿਲਕੁਲ।
ਅਤੇ ਇਹੀ ਕਾਰਨ ਹੈ ਕਿ ਇਸ ਦੇਖਾ ਦੇਖੀ ਨੂੰ ਹੁਣ ਕੀ ਹੋ ਰਿਹਾ ਹੈ, ਜਿਵੇਂ ਗਿੱਦੜਬਾਹਾ ਦੀ ਵਿਧਾਨ ਸਭਾ ਜ਼ਿਮਨੀ ਚੋਣ ਹੋਣੀ ਹੈ, ਉਹਦੇ ਵਿੱਚ ਜਿਹੜਾ ਆਪਣਾ ਕ੍ਰਿਸ਼ਨ ਭਗਵਾਨ ਸਿੰਘ, ਜਿਹੜਾ ਬਰਗਾੜੀ ਦੀ ਜਿਹੜਾ ਅੰਦੋਲਨ ਸੀਗਾ ਉਹਦੇ ਵਿੱਚ ਗੋਲੀ ਦੇ ਨਾਲ ਸ਼ਹੀਦ ਹੋਏ ਸੀਗੇ ਸਿੰਘ, ਉਹਨਾਂ ਦਾ ਬੇਟਾ ਸੁਖਰਾਜ ਸਿੰਘ, ਉਹ ਵੀ ਹੁਣ ਸਰਗਰਮ ਹੋ ਗਿਆ।
ਜੀ, ਹਾਂਜੀ, ਓਕੇ,
ਉਹ ਕਹਿੰਦਾ ਵੀ ਮੈਂ ਗਿੱਦੜਬਾਹੇ ਤੋਂ ਚੋਣ ਲੜਨੀ ਹੈ। ਉਸੇ ਤਰੀਕੇ ਦੇ ਨਾਲ ਹੁਣ ਜਿਹੜਾ ਦੀਪ ਸਿੱਧੂ ਦਾ ਭਰਾ ਹੈ, ਉਹ ਵੀ ਉੱਥੇ ਜਾ ਕੇ ਸਰਗਰਮ ਹੋ ਗਿਆ। ਉਹਨਾਂ ਨੂੰ ਇਹ ਲੱਗਦਾ ਹੈ ਕਿ ਜਿਹੜੇ ਸਿੱਖ ਲੋਕ ਨੇ ਹੁਣ ਇਸ ਤਰੀਕੇ ਦੇ ਨਾਲ ਜਿਹੜਾ ਹੈਗਾ ਹੁਣ ਉਹਨਾਂ ਲੋਕਾਂ ਦੇ ਨਾਲ ਜੁੜ ਜਾਣਗੇ ਜਿਹੜੇ ਸਿੱਖੀ ਦੀ ਗੱਲ ਕਰਦੇ ਆ। ਇਹ ਜੁੜਦੇ ਆ ਕਿ ਨਹੀਂ ਜੁੜਦੇ ਹੈਗੇ, ਇਹ ਇੱਕ ਬਾਅਦ ਦੀ ਗੱਲ ਹੈ। ਪਰ ਇਹ ਹੈ ਕਿ ਇਸ ਦੇ ਵਿੱਚ ਕੁਝ ਹੋਰ ਵੀ ਸਾਜ਼ਿਸ਼ ਵੀ ਨਜ਼ਰ ਆਉਂਦੀ ਹੈ ਨਾ। ਇਹ ਇਸ ਗੱਲ ਕਰਕੇ ਵੀ ਆਉਂਦੀ ਹੈ ਕਿ ਇਹ ਜਿਹੜਾ ਖੇਤਰ ਹੈ, ਇਹ ਸੁਖਬੀਰ ਸਿੰਘ ਬਾਦਲ ਉਹਨਾਂ ਦਾ ਨਿੱਜੀ ਖੇਤਰ ਰਿਹਾ ਇੱਕ ਸਮੇਂ ਦੇ ਵਿੱਚ। ਇੱਥੋਂ ਪ੍ਰਕਾਸ਼ ਸਿੰਘ ਬਾਦਲ ਚੋਣ ਜਿੱਤਦੇ ਆ ਰਹੇ ਸੀਗੇ ਤੇ ਜਦੋਂ ਬੇਅੰਤ ਸਿੰਘ ਦੀ ਸਰਕਾਰ ਆਈ ਹੈ ਤਾਂ ਅਕਾਲੀ ਦਲ ਨੇ ਇੱਥੋਂ ਆਪਣਾ ਬਾਈਕਾਟ ਕੀਤਾ ਹੋਇਆ ਸੀ ਅਕਾਲੀ ਦਲ। ਤੇ ਉਸ ਤੋਂ ਬਾਅਦ ਰਘਬੀਰ ਸਿੰਘ ਇੱਥੇ ਦੇ ਐਮਐਲਏ ਸੀਗੇ, ਉਹ ਤਕਨੀਕੀ ਤੌਰ ਤੇ ਉਹਨਾਂ ਦੀ ਚੋਣ ਰੱਦ ਹੋ ਗਈ ਸੀਗੀ। ਇੱਥੋਂ ਫਿਰ ਮਨਪ੍ਰੀਤ ਸਿੰਘ ਬਾਦਲ ਪਹਿਲੀ ਵਾਰ ਜਦੋਂ ਚੋਣ ਜਿੱਤੇ ਤਾਂ ਜਦੋਂ ਚੋਣ ਜਿੱਤਣ ਤੋਂ ਬਾਅਦ ਇੱਕ ਸਿਲਸਿਲਾ ਸ਼ੁਰੂ ਹੋ ਗਿਆ ਜਿਹਦੇ ਵਿੱਚ ਪ੍ਰਕਾਸ਼ ਸਿੰਘ ਬਾਦਲ ਦੀ ਗੱਡੀ, ਜਿਹੜੇ ਆਪਾਂ ਕਹਿ ਸਕਦੇ ਹਾਂ ਝੰਡੀ ਹੋ ਗਈ ਤੇ ਉਹ ਉਹਨਾਂ ਦੀ ਗੁੱਡੀ ਚੜ੍ਹਨ ਲੱਗ ਗਈ। ਤੇ ਉਸ ਤੋਂ ਬਾਅਦ ਉਹ ਅਕਾਲੀ ਸਿਆਸਤ ਵੀ, ਮਤਲਬ ਅਕਾਲੀ ਦਲ ਸੱਤਾ ਦੇ ਵਿੱਚ ਵੀ ਆਇਆ। ਹੁਣ ਵੀ ਸੁਖਬੀਰ ਬਾਦਲ ਉਹਨਾਂ ਨੂੰ ਇਹ ਲੱਗ ਰਿਹਾ ਵੀ ਸ਼ਾਇਦ ਜੇਕਰ ਅਸੀਂ ਗਿੱਦੜਬਾਹਾ ਚੋਣ ਜਿੱਤ ਜਾਂਗੇ ਤਾਂ ਫੇਰ ਸਾਡੇ ਉਹੋ ਜਿਹੇ ਦਿਨ ਪਰਤ ਆਉਣਗੇ। ਪਰ ਉਦੋਂ ਹਾਲਾਤ ਕੁਝ ਹੋਰ ਸੀਗੇ, ਹੁਣ ਹਾਲਾਤ ਕੁਝ ਹੋਰ ਨੇ। ਪਰ ਇਹ ਹੈ ਕਿ ਜਿਸ ਤਰੀਕੇ ਦੇ ਨਾਲ ਹੁਣ ਅਕਾਲੀ ਦਲ ਦੀਆਂ ਜਿਹੜੀਆਂ ਪੋਲਾਂ ਖੁੱਲ੍ਹਣ ਲੱਗੀਆਂ ਨੇ ਤੇ ਉੱਥੋਂ ਤੋਂ ਇਹ ਪਤਾ ਲੱਗਦਾ ਕਿ ਇਹ ਜਿਹੜੇ ਅਕਾਲੀ ਲੀਡਰ ਸੀਗੇ, ਇਹ ਸਿੱਖਾਂ ਵਾਸਤੇ ਤਾਂ ਕੁਝ ਕਰ ਹੀ ਨਹੀਂ ਰਹੇ ਸੀਗੇ।
ਨਹੀਂ, ਪੋਲਾਂ ਖੋਲ੍ਹ ਵੀ ਤੇ ਉਹ ਅਕਾਲੀ ਹੀ ਰਹੇ ਨੇ।
ਇਕੱਲੇ ਅਕਾਲੀ ਤਾਂ ਉਹੀ ਨੇ ਜਿਹੜੇ ਪੋਲ ਖੋਲ੍ਹ ਰਹੇ ਨੇ, ਜਿਹੜੇ ਇਸ ਦੇ ਵਿੱਚ ਹਿੱਸੇਦਾਰ ਸੀਗੇ। ਹੁਣ ਜਿਵੇਂ ਇਜ਼ਹਾਰ ਆਲਮ ਹੈ। ਠੀਕ ਹੈ, ਇਜ਼ਹਾਰ ਆਲਮ ਨੂੰ ਅਕਾਲੀ ਦਲ ਵਿੱਚ ਸ਼ਾਮਲ ਕਰਾਉਣ ਵਿੱਚ ਕੌਣ ਸੀਗਾ? ਸੁਖਦੇਵ ਸਿੰਘ ਢੀਂਡਸਾ। ਠੀਕ ਹੈ, ਉਹਨਾਂ ਦੀ ਤਸਵੀਰਾਂ ਵੀ ਸਾਹਮਣੇ ਹੈਗੀਆਂ ਨੇ। ਤੇ ਇਸ ਗੱਲ ਕਰਕੇ ਇਹ ਨਹੀਂ ਹੈਗਾ ਵੀ ਸੁਖਬੀਰ ਸਿੰਘ ਬਾਦਲ ਹੀ, ਪਰ ਸੁਖਬੀਰ ਸਿੰਘ ਬਾਦਲ ਇਸ ਗੱਲ ਕਰਕੇ ਲਚਕੀਲੇ ਹੁੰਦੇ ਸੀਗੇ ਕਿਉਂਕਿ ਉਹਨਾਂ ਨੇ ਆਪਣਾ ਕਾਰੋਬਾਰ ਵਧਾਉਣਾ ਸੀਗਾ। ਇਹ ਇੱਕ ਜਿਹੜਾ ਅਕਾਲੀ ਦਲ ਨੂੰ ਇੱਕ ਕਾਰਪੋਰੇਟ ਘਰਾਣੇ ਵਾਂਗੂ ਵਰਤਦੇ ਰਹੇ, ਇੱਥੋਂ ਲਾਭ ਹਾਸਲ ਕਰਦੇ ਰਹੇ।
ਵਰਤਦੇ ਰਹੇ।
ਤੇ ਇਹੀ ਕਾਰਨ ਹੈ ਕਿ ਅਕਾਲੀ ਦਲ ਅੱਜ ਬਹੁਤ ਨਿਘਾਰ ਵੱਲ ਜਾ ਰਿਹਾ ਹੈ। ਤੇ ਦੂਜੇ ਪਾਸੇ ਬਹੁਤ ਸਾਰੀਆਂ ਪਾਰਟੀਆਂ ਇਹਦੇ ਤੇ ਟਿਕਟਿਕੀ ਲਗਾ ਰਹੀਆਂ ਨੇ, ਟਿਕਟਿਕੀ ਲਗਾ ਕੇ ਬੈਠੀਆਂ ਨੇ ਕਿ ਕਿਵੇਂ ਨਾ ਕਿਵੇਂ ਅਕਾਲੀ ਦਲ ਨੂੰ ਹੋਰ ਹੇਠਾਂ ਭੇਜਿਆ ਜਾਵੇ, ਸੁਖਬੀਰ ਸਿੰਘ ਬਾਦਲ ਨੂੰ ਕਮਜ਼ੋਰ ਕੀਤਾ ਜਾਵੇ, ਅਕਾਲੀ ਲੀਡਰਸ਼ਿਪ ਨੂੰ ਕਮਜ਼ੋਰ ਕੀਤਾ ਜਾਵੇ।
ਇੱਥੇ ਮੈਂ ਤੁਹਾਨੂੰ ਰੋਕ ਕੇ ਗੱਲ ਦੱਸਣੀ ਚਾਹੁੰਦਾ, ਕਿਉਂਕਿ ਜਿਹੜੀ ਮੇਰੇ ਦਿਮਾਗ ਦੇ ਵਿੱਚ ਗੱਲ ਆ ਰਹੀ ਸੀ, ਜਿਹੜਾ ਮੈਂ ਸਵਾਲ ਉਠਾ ਰਿਹਾ ਸੀ ਕਿ ਹੁਣ ਇਹਨਾਂ ਨੂੰ ਯਾਦ ਕਿਉਂ ਆਈ। ਜਦੋਂ ਇਲੈਕਸ਼ਨ ਹੋਏ, ਇਲੈਕਸ਼ਨ ਦੇ ਵਿੱਚ ਜਿਹੜੇ ਭਾਜਪਾ ਨਾਲ ਨੇਤਾ ਚਲੇ ਗਏ ਸੀ, ਉਹ ਵੀ ਵਾਪਸ ਆ ਗਏ ਸੀ। ਜਿਵੇਂ ਸੁਖਦੇਵ ਸਿੰਘ ਢੀਂਡਸਾ, ਬੀਬੀ ਜਗੀਰ ਕੌਰ, ਉਹ ਵਾਪਸ ਸੁਖਬੀਰ ਸਿੰਘ ਬਾਦਲ ਦੇ ਨਾਲ ਆ ਗਏ। ਕਿਤੇ ਇੱਥੇ ਐਪੀਸੋਡ ਉਹ ਤਾਂ ਨਹੀਂ ਆ ਰਿਹਾ ਜਿਹੜਾ ਦਰਸ਼ਨ ਸਿੰਘ ਰੱਖੜਾ ਦੀ ਮੀਟਿੰਗ ਹੋਈ ਹੈ ਅਮਿਤ ਸ਼ਾਹ ਨਾਲ ਤੇ ਫਿਰ ਸੁਖਬੀਰ ਬਾਦਲ ਨਾਲ, ਸੁਖਬੀਰ ਬਾਦਲ ਦਾ ਨਾ ਮੰਨਣਾ ਤੇ ਦਰਸ਼ਨ ਸਿੰਘ ਰੱਖੜਾ ਦੇ ਜਿਹੜੇ ਮਨ ਦੇ ਵਿੱਚ ਸ਼ਾਇਦ ਇਹ ਚੀਜ਼ ਆਈ ਕਿ ਮੇਰੀ ਗੱਲ ਨਹੀਂ ਮੰਨੀ ਗਈ?
ਨਹੀਂ, ਇਹਦੇ ਪਿੱਛੇ ਕਈ ਕਾਰਨ ਹੋ ਸਕਦੇ ਆ। ਠੀਕ ਹੈ, ਦਰਸ਼ਨ ਸਿੰਘ ਰੱਕੜਾ ਦੀ ਜਿਹੜੀ ਇੰਟਰਵਿਊ ਆਈ ਹੈ, ਉਹਦੇ ਵਿੱਚ ਇਹ ਗੱਲ ਕਹੀ ਹੈ ਕਿ ਅਸੀਂ 5 ਸੀਟਾਂ ਦੇਣ ਵਾਸਤੇ ਤਿਆਰ ਸੀਗੇ, ਸੁਖਬੀਰ ਸਿੰਘ ਬਾਦਲ ਕਹਿੰਦਾ ਸੀ ਤਾਂ 4 ਸੀਟਾਂ ਹੀ ਦੇਣੀਆਂ ਨੇ।
ਹਾਂਜੀ,
ਉਹ ਗੱਲ ਅਲੱਗ ਹੈ, ਪਰ ਇਹਦੇ ਪਿੱਛੇ ਜਿਹੜੇ ਮੈਂ ਨਾ ਪਿਛਲੇ ਸਮੇਂ ਇੱਕ ਆਪਣੇ ਬਹੁਤ ਹੀ ਅਕਾਲੀ ਦਲ ਦੇ ਸਲਾਹਕਾਰ ਰਹੇ ਨੇ, ਉਹ ਗੱਲ ਕਹਿ ਰਹੇ ਸੀਗੇ ਵੀ ਨਾ ਇੱਕ ਇਹ ਸਾਜ਼ਿਸ਼ ਨਾ ਬੜੇ ਲੰਮੇ ਸਮੇਂ ਤੋਂ ਚੱਲਦੀ ਆ ਰਹੀ ਹੈ।
ਓਕੇ।
ਇਹ ਇਕੱਲੀ ਹੁਣ ਦੀ ਨਹੀਂ ਹੈਗੀ, ਦਹਾਕਿਆਂ ਤੋਂ ਚੱਲ ਰਹੀ ਆ ਰਹੀ ਹੈ ਵੀ ਸਿੱਖ ਸਿਆਸਤ ਨੂੰ ਖਤਮ ਕੀਤਾ ਜਾਵੇ।
ਇਹ ਤਾਂ ਕਾਂਗਰਸ ਦੇ ਟਾਈਮ ਤੋਂ ਚੱਲਦੀ ਆ ਰਹੀ ਹੈ ਜੀ।
ਕਦੇ ਜਿਹੜੀ ਵੀ ਸੱਤਾ ਦੇ ਵਿੱਚ ਹੁੰਦੀ ਹੈ ਪਾਰਟੀ, ਚਾਹੇ ਉਹ ਕਾਂਗਰਸ ਹੈ ਚਾਹੇ ਭਾਜਪਾ ਹੈ, ਹੁਣ ਅੱਜ ਆਮ ਆਦਮੀ ਪਾਰਟੀ ਹੈ, ਉਹ ਵੀ ਚਾਹੁੰਦੀ ਹੈ ਵੀ ਇਹਨੂੰ ਅਕਾਲੀ ਦਲ ਖਤਮ ਕੀਤਾ ਜਾਵੇ।
ਜੀ, ਹੂੰ ਹੂੰ ਬਿਲਕੁਲ ਬਿਲਕੁਲ ਅਕਾਲੀ ਸਿਆਸਤ ਨੂੰ ਖਤਮ ਕਰਨਾ।
ਪਰ ਇਹ ਹੈ ਕਿ ਅਕਾਲੀ ਸਿਆਸਤ ਭਾਵੇਂ ਕਿ ਅਕਾਲੀ ਦਲ ਖਤਮ ਨਹੀਂ ਹੋਊਗਾ, ਕਈ ਟੁਕੜਿਆਂ ਦੇ ਵਿੱਚ ਬਦਲ, ਪਰ ਜਿਹੜੀ ਇਹ ਹੈ ਕਿ ਇਹ ਇਸ ਗੱਲ ਦੀ ਬਹੁਤ ਜ਼ਿਆਦਾ ਜ਼ਰੂਰਤ ਹੈ ਕਿ ਅਕਾਲੀ ਦਲ ਮਜ਼ਬੂਤ ਹੋਵੇ। ਹੁਣ ਸੁਖਬੀਰ ਸਿੰਘ ਬਾਦਲ ਦਾ ਜਿਹੜਾ ਕੇਸ ਹੈ ਇਸ ਸਮੇਂ ਸ਼੍ਰੀ ਅਕਾਲ ਤਖਤ ਸਾਹਿਬ ਤੇ ਗਿਆ ਹੋਇਆ ਹੁਣ ਅਕਾਲ ਤਖਤ ਸਾਹਿਬ ਤੋਂ ਲੋਕ ਤਵੱਜੋ ਇਹ ਰੱਖ ਰਹੇ ਨੇ ਕਿ ਕੋਈ ਅਜਿਹਾ ਫੈਸਲਾ ਹੋਣਾ ਚਾਹੀਦਾ ਜਿਹੜਾ ਮਿਸਾਲੀ ਹੋਵੇ, ਮਿਸਾਲੀ ਹੋਵੇ।
ਜੀ। ਜੀ।
ਤੇ ਉੱਥੋਂ ਜੇਕਰ ਹੁਣ ਉਹ ਕੋਈ ਫੈਸਲਾ ਮਿਸਾਲੀ ਹੁੰਦਾ ਹੈ ਕਿ ਉਸ ਤੋਂ ਬਾਅਦ ਇਹ ਵੀ ਆਪਣੇ ਆਪ 'ਚ ਬੜਾ ਵੱਡਾ ਪ੍ਰਸ਼ਨ ਹੋਊਗਾ ਕਿ ਜਿਹੜੇ ਸਿੱਖ ਭਾਈਚਾਰਾ ਹੈ ਕਿ ਉਸ ਜਿਹੜੀ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਤਨਖਾਹ ਲੱਗਣੀ ਹੈ, ਉਹਦੇ ਵਿੱਚ ਇਹ ਹੈ ਕਿ ਸੁਖਬੀਰ ਸਿੰਘ ਬਾਦਲ ਦਾ ਖਲਾਸੀ ਤਾਂ ਹੀ ਹੋਊਗੀ ਜਦੋਂ ਉਹਨਾਂ ਨੂੰ ਤਨਖਾਹ ਲੱਗੂਗੀ।
ਹਾਂਜੀ, ਜੀ,
ਤਨਖਾਹ ਲੱਗਣ ਤੋਂ ਬਾਅਦ ਕੀ ਸੁਖਬੀਰ ਸਿੰਘ ਬਾਦਲ ਨੂੰ ਲੋਕ ਐਕਸੈਪਟ ਕਰਨਗੇ? ਇਹ ਵੀ ਬੜਾ ਵੱਡਾ
ਬਿਲਕੁਲ, ਇਹ ਸੋਚਣ ਵਾਲੀ ਗੱਲ ਆ।
ਸਵਾਲ ਹੈ, ਕਿਉਂਕਿ ਉਸ ਤੋਂ ਬਾਅਦ ਕੀ ਸੁਖਬੀਰ ਸਿੰਘ ਬਾਦਲ ਵਾਕਈ ਇੱਕ ਸੱਚੇ ਵਾਂਗੂ ਵਿਚਰਨਗੇ, ਇਹ ਸੱਚੀ ਸਿਆਸਤ?
ਹੂੰ
ਇਹ ਵੀ ਬਹੁਤ ਵੱਡਾ ਸਵਾਲ ਹੈ। ਤੇ ਇਸ ਗੱਲ ਕਰਕੇ ਇਹ ਜਿਹੜੀ ਕੁਰਬਾਨੀ ਇੱਕ ਭਾਲ ਰਹੀ ਹੈ ਜਿਹੜੀ ਸਿੱਖ ਸਿਆਸਤ ਹੈ, ਉਹ ਚਾਹੁੰਦੇ ਕੋਈ ਕੁਰਬਾਨੀ ਹੋਵੇ।
ਜੀ,
ਹੁਣ ਇਹ ਕੁਰਬਾਨੀ ਕੌਣ ਦਿੰਦਾ? ਕੀ ਸੁਖਬੀਰ ਸਿੰਘ ਬਾਦਲ ਦੇਣਗੇ? ਇਹ ਵੀ ਬੜਾ ਵੱਡਾ
ਬਿਲਕੁਲ ਬਿਲਕੁਲ। ਇਹ ਇੱਥੇ ਅਗਰ ਉਹ ਇੱਥੇ ਅੜੇ ਰਹਿੰਦੇ ਨੇ, ਪ੍ਰਧਾਨਗੀ ਛੱਡਦੇ ਨਹੀਂ, ਤਾਂ ਹੋ ਸਕਦਾ ਲੋਕ ਸੈਟੀਸਫਾਈ ਨਾ ਹੋਣ।
ਠੀਕ ਹੈ। ਉਸ ਪ੍ਰਧਾਨਗੀ ਬੇਸ਼ੱਕ ਹੁਣ ਉਹਨਾਂ ਨੇ ਪ੍ਰਧਾਨ ਜਿਹੜਾ ਹੈਗਾ ਆਪਣਾ ਕਾਰਜਕਾਰੀ ਪ੍ਰਧਾਨ ਵੀ ਲਾਇਆ, ਤੇ ਬਹੁਤ ਸਾਰੇ ਜਿਹੜੇ, ਜਿਵੇਂ ਮੈਂ ਇਸ ਸੰਬੰਧ ਵਿੱਚ ਸੁਖਦਿਆਲ ਸਿੰਘ ਉਹਨਾਂ ਨਾਲ ਗੱਲ ਕੀਤੀ ਸੀਗੀ, ਤਾਂ ਉਹ ਸੁਖਦਿਆਲ ਸਿੰਘ ਨੇ ਇਹ ਗੱਲ ਕਹੀ ਸੀਗੀ, ਉਹ ਬੜੇ ਵੱਡੇ ਵਿਦਵਾਨ ਨੇ, ਸ਼੍ਰੀ ਅਕਾਲ ਤਖਤ ਸਾਹਿਬ ਬਾਰੇ ਬਹੁਤ ਸਾਰੀਆਂ ਕਿਤਾਬਾਂ ਲਿਖੀਆਂ ਨੇ, ਤੇ ਉਹਨਾਂ ਨੇ ਇਤਿਹਾਸਕ ਜਿਹੜੇ ਸੰਦਰਭ 'ਚ ਇਹ ਗੱਲਾਂ ਕਹੀਆਂ ਨੇ।
ਜੀ, ਜੀ
ਉਹ ਕਹਿੰਦੇ ਵੀ ਗੱਲ ਇਹ ਹੈ ਕਿ ਉਹ ਹੁਣ ਇਸ ਗੱਲ ਵਾਸਤੇ ਤਾਂ ਸੁਖਬੀਰ ਸਿੰਘ ਬਾਦਲ ਨੂੰ ਐਪਰੀਸ਼ੀਏਟ ਕਰਦੇ ਵੀ ਬੜੀ ਛੇਤੀ ਉਹਨਾਂ ਨੇ ਆਪਣਾ ਦੂਜੇ ਦਿਨ ਹੀ, ਜਿਸ ਦਿਨ ਅਕਾਲ ਤਖਤ ਸਾਹਿਬ ਜਿਹੜਾ ਉਹਨਾਂ ਨੂੰ ਤਨਖਾਹੀਆ ਕਰਾਰ ਦਿੱਤਾ, ਤਾਂ ਦੂਜੇ ਦਿਨ ਉਹ ਸਪਸ਼ਟੀਕਰਨ ਦੇ ਆ ਗਏ।
ਤਨਖਾਹੀਆ ਕਰਾਰ
ਪਰ ਉਹ ਇਹ ਕਹਿੰਦੇ ਆ ਕਿ ਜਿੰਨੀ ਸੱਤਾ 10 ਸਾਲ ਇਹਨਾਂ ਨੇ ਸੱਤਾ ਹੰਢਾਈ, ਤਾਂ 10 ਸਾਲ ਇਹਨਾਂ ਨੂੰ ਸੱਤਾ ਤੋਂ ਬਾਹਰ ਕੀਤਾ ਜਾਵੇ। ਇਸ ਤਰੀਕੇ ਨਾਲ ਵਿਦਵਾਨ ਗੱਲ ਕਰ ਰਹੇ ਨੇ, ਪਰ ਇਹ ਐਡੀ ਵੀ ਜਿਹੜੀ ਸਖਤ ਸਜ਼ਾ ਨਹੀਂ ਲੱਗਣੀ ਚਾਹੀਦੀ ਹੈਗੀ। ਜੇਕਰ ਮੈਂ ਪਰਸਨਲੀ ਇਹ ਮਹਿਸੂਸ ਕਰਦਾ ਕਿ ਜੇਕਰ ਇਸ ਤਰੀਕੇ ਨਾਲ ਹੁਣ ਇਕੱਲੀ ਉਹ ਸੁਖਬੀਰ ਸਿੰਘ ਬਾਦਲ ਨੂੰ ਤਾਂ ਨਹੀਂ ਸਜ਼ਾ ਲੱਗੇਗੀ, ਜਿਹੜੇ ਵਿਰੋਧੀ ਧਿਰ ਵਾਲੇ ਨੇ 2007 ਤੋਂ ਲੈ ਕੇ 2017 ਤੱਕ ਜਿਹੜੇ ਜਿਹੜੇ ਮੰਤਰੀ ਸੰਤਰੀ ਕੁਝ ਵੀ ਰਹੇ ਨੇ, ਤੇ ਉਹਨਾਂ ਨੂੰ ਵੀ ਤਾਂ ਤਨਖਾਹ ਲੱਗੂਗੀ, ਜੇਕਰ ਲੱਗਣੀ ਚਾਹੀਦੀ ਕਿ ਲੱਗੂਗੀ।
ਬਿਲਕੁਲ। ਲੱਗਣੀ ਚਾਹੀਦੀ ਜੀ।
ਜੇਕਰ 5-5 ਸਾਲ ਵਾਸਤੇ ਵੀ ਤੁਸੀਂ ਅਕਾਲੀ ਲੀਡਰਸ਼ਿਪ ਨੂੰ ਪਾਸੇ ਕਰ ਦਿੰਦੇ ਹੋ ਤਾਂ ਫਿਰ ਬਿਲਕੁਲ ਖਤਮ ਹੋ ਜਾਊਗੀ, ਉਹ ਖਤਮ ਹੋ ਜਾਊਗਾ।
ਅਕਾਲੀ ਦਲ ਆਪਣੇ ਆਪ ਹੀ ਖਤਮ ਹੋ ਗਿਆ ਫਿਰ ਤਾਂ।
ਤੇ ਇਸ ਗੱਲ ਕਰਕੇ ਕੁਛ ਨਾ ਕੁਛ ਇਸ ਤਰੀਕੇ ਦੇ ਨਾਲ ਹੋਣਾ ਚਾਹੀਦਾ ਕਿ ਉਹਦੇ ਵਿੱਚ ਹੁਣ ਕਈ ਤਰ੍ਹਾਂ ਦੀਆਂ ਵੀ ਕਿਹੋ ਜਿਹੀ ਸਜ਼ਾ ਹੋਣੀ ਚਾਹੀਦੀ ਆ।
ਹਾਂ ਹਾਂ
ਇੱਕ ਆਪਣੇ ਡਾਕਟਰ ਦਲੇਰ ਸਿੰਘ ਮੁਲਤਾਨੀ ਨੇ, ਉਹ ਕਹਿੰਦੇ ਵੀ ਇਹਨਾਂ ਨੂੰ ਇਹ ਸਜ਼ਾ ਵੀ ਹੋਣੀ ਚਾਹੀਦੀ ਹੈ ਵੀ ਜਿਹੜਾ ਇਹਨਾਂ ਨੇ ਉਸ ਸਮੇਂ ਲੁੱਟ ਖਸੁੱਟ ਕੀਤੀ ਹੈ, ਉਹ ਜਿਹੜਾ ਪੈਸਾ ਇਕੱਠਾ ਕੀਤਾ ਉਹ ਸਕੂਲਾਂ ਦੇ ਉੱਤੇ ਲਾਇਆ ਜਾਵੇ, ਹਸਪਤਾਲਾਂ ਦੇ ਉੱਤੇ ਲਾਇਆ ਜਾਵੇ।
ਹਾਂ, ਓਕੇ, ਹੂੰ,
ਠੀਕ ਹੈ, ਦੇਖੋ ਜਿਹੜੀ ਧਾਰਮਿਕ ਤੌਰ 'ਤੇ ਸਜ਼ਾ ਲੱਗਣੀ ਆ, ਧਾਰਮਿਕ ਤੌਰ 'ਤੇ ਤਾਂ ਅਸੀਂ ਵੀ ਸਜ਼ਾ ਕਬੂਲਣ ਵਾਸਤੇ ਤਿਆਰ ਆ।
ਬਿਲਕੁਲ।
ਆਪਾਂ ਜਾਂਦੇ ਹਾਂ, ਮੱਥਾ ਟੇਕਦੇ ਹਾਂ, ਭਾਂਡੇ ਵੀ ਮਾਂਜਦੇ ਹਾਂ, ਠੀਕ ਹੈ, ਜੁੱਤੀਆਂ ਵੀ ਸਾਫ਼ ਕਰਦੇ, ਠੀਕ ਹੈ।
ਬਿਲਕੁਲ, ਜੋੜੇ ਵੀ ਸਾਫ਼ ਕਰਦੇ ਆ। ਹਾਂ
ਉਹ ਆਪਾਂ ਮਤਲਬ ਜਿੱਦਣ ਮੱਥਾ ਟੇਕਣ ਜਾਂਦੇ ਉੱਦਣ ਹੀ ਕਰਦੇ ਹਾਂ, ਹੋਰ ਕੀ ਇਹਨਾਂ ਨੂੰ 10 ਦਿਨ, 20 ਦਿਨ, ਮਹੀਨਾ ਇਸ ਤਰ੍ਹਾਂ ਦੀ ਸਜ਼ਾ ਲੱਗ ਸਕਦੀ ਹੈ।
ਹਾਂ,
ਅਤੇ ਇਹ ਤਾਂ ਸੰਗਤ ਵੀ ਕਰ ਸਕਦੀ ਹੈ ਵੀ ਜਿਹੜਾ ਪੈਸਾ ਕਮਾਇਆ ਹੋਇਆ ਉਹ ਵੀ ਤਾਂ ਕਿਸੇ ਪਾਸੇ ਲਾਉਣਾ ਚਾਹੀਦਾ ਹੈ, ਤਾਂ ਵੀ ਇਸ ਤਰ੍ਹਾਂ ਦੀ ਵੀ ਚਾਹੀਦੀ ਆ।
ਬਿਲਕੁਲ, ਹੂੰ, ਬਿਲਕੁਲ ਬਿਲਕੁਲ।
ਪਰ ਇਹ ਹੈ ਕਿ ਕੁੱਲ ਮਿਲਾ ਕੇ ਆਪਾਂ ਇਹ ਕਹਿ ਸਕਦੇ ਆ ਵੀ ਜਿਹੜੀ ਸਿੱਖ ਸਿਆਸਤ ਹੈ ਇਸ ਸਮੇਂ ਕਾਫੀ ਜ਼ਿਆਦਾ ਜਿਹੜੀ ਹੈਗੀ ਹੈ ਗੁੰਝਲਦਾਰ ਵੀ ਬਣੀ ਹੋਈ ਹੈ ਅਤੇ ਸੰਕਟ ਦੇ ਵਿੱਚ ਵੀ ਹੈ।
ਸੰਕਟ ਵਿੱਚ ਵੀ ਹੈ। ਹੂੰ,
ਇੱਕ ਪਾਸੇ ਜਿਹੜੀ ਹੈਗੀ ਹੈ ਇੱਕ ਤਰ੍ਹਾਂ ਦੀ ਵਿਚਾਰਧਾਰਾ, ਜਿਹੜੀ ਅਕਾਲੀ ਦਲ ਦੀ ਵਿਚਾਰਧਾਰਾ ਹੋਰ ਤਰ੍ਹਾਂ ਦੀ ਹੈ, ਅੰਮ੍ਰਿਤਪਾਲ ਸਿੰਘ ਦੀ ਵਿਚਾਰਧਾਰਾ ਹੋਰ ਤਰ੍ਹਾਂ ਦੀ, ਅਤੇ ਸਰਬਜੀਤ ਸਿੰਘ ਉਹ ਇਕੱਠੇ ਹੈਗੇ ਨੇ। ਅਤੇ ਜਿਹੜੇ ਗਰਮ ਖਿਆਲੀ ਨੇ, ਗਰਮ ਖਿਆਲੀਆਂ ਦੇ ਵਿੱਚ ਇੱਕ ਸਮਾਂ ਸੀਗਾ ਸਿਮਰਨਜੀਤ ਸਿੰਘ ਮਾਨ ਨੂੰ ਕਾਫੀ ਮਾਣ ਸਤਿਕਾਰ ਲੋਕਾਂ ਨੇ ਦਿੱਤਾ, ਅਤੇ ਫਿਰ ਹੌਲੀ ਹੌਲੀ ਉਹ ਜਿਹੜੇ ਹੈਗੇ ਨਾ ਫਿਰ ਉਹ ਪੰਜਾਬ ਵਾਸਤੇ ਕੁਛ ਨਹੀਂ ਕਰਦੇ ਹੈਗੇ।
ਦਿੱਤਾ ਸੀ। ਬਿਲਕੁਲ ਬਿਲਕੁਲ।
ਸਮੱਸਿਆ ਇਹ ਹੁੰਦੀ ਹੈ, ਉਹ ਪੰਜਾਬ ਵਾਸਤੇ ਜੇ ਸਿਮਰਨਜੀਤ ਸਿੰਘ ਮਾਨ ਪੰਜਾਬ ਵਾਸਤੇ ਕੁਛ ਕਰਦੇ ਹੁੰਦੇ ਤਾਂ ਹੋ ਸਕਦਾ ਵੀ ਉਹਨਾਂ ਨੂੰ ਹੀ ਲੋਕਾਂ ਨੇ ਮਾਣ ਸਤਿਕਾਰ ਵਾਰੀ-ਵਾਰੀ ਦੇਈ ਜਾਂਦੇ, ਪਰ ਨਹੀਂ ਕੀਤਾ ਹੈਗਾ। ਪਰ ਜਿਹੜੀ ਇਹ ਹੈ ਕਿ ਚਾਹੇ ਉਹ ਬਾਦਲ ਉਹਨਾਂ ਦੀ ਸਿਆਸਤ ਸੀ, ਚਾਹੇ ਟੌਹੜੇ ਉਹਨਾਂ ਦੀ ਸਿਆਸਤ ਸੀਗੀ, ਅਤੇ ਉਹਦੇ ਵਿੱਚ ਇਹ ਜਿਹੜੀਆਂ ਗਲਤੀਆਂ ਹੋਈਆਂ ਨੇ ਨਾ, ਇਹਨਾਂ ਗਲਤੀਆਂ ਦਾ ਜਿਹੜਾ ਖਮਿਆਜਾ ਪੂਰੀ ਕੌਮ ਨੂੰ ਵੀ ਭੁਗਤਣਾ ਪਿਆ, ਅਕਾਲੀ ਦਲ ਨੂੰ ਵੀ ਤਾਂ ਹੁਣ ਭੁਗਤਣਾ।
ਸਿੱਖ ਸਿਆਸਤ ਨੂੰ ਵੀ ਭੁਗਤਣਾ ਪਿਆ।
ਹਾਂ, ਅਤੇ ਇਹ ਹੈ ਕਿ ਹੁਣ ਮੰਥਨ ਦੀ ਬਹੁਤ ਜ਼ਿਆਦਾ
ਮੰਥਨ ਦੀ ਲੋੜ ਹੈ। ਜਿਹੜੀ ਹੁਣ ਤੁਸੀਂ ਗੱਲ ਕਰ ਰਹੇ ਸੀ ਵੀ ਰਾਸ਼ਟਰੀ ਪਾਰਟੀਆਂ ਚਾਹੁੰਦੀਆਂ ਕਿ ਅਕਾਲੀ ਦਲ ਖਤਮ ਹੋ ਜਾਵੇ ਜਾਂ ਖੇਤਰੀ ਪਾਰਟੀਆਂ ਖਤਮ ਹੋ ਜਾਣ, ਇੱਥੇ ਜਿਹੜੀ ਕੇਂਦਰ ਦੇ ਵਿੱਚ ਸਰਕਾਰ ਹੁੰਦੀ ਹੈ ਉਹ ਸਿੱਖ ਸਿਆਸਤ ਤੋਂ ਬਹੁਤ ਡਰਦੀ ਹੈ, ਕਿਉਂਕਿ 1975 ਦੀ ਐਮਰਜੈਂਸੀ ਸਿੱਖਾਂ ਨੇ ਤੁੜਵਾਈ।
ਹਾਂਜੀ ਹਾਂ ਜੀ ਜੀ,
ਹੁਣ ਜਿਹੜੇ ਖੇਤੀਬਾੜੀ ਦੇ ਲਈ ਕਾਨੂੰਨ ਬਣੇ ਸੀ, ਕਿਸਾਨਾਂ ਨੇ ਕਿਹਾ ਵੀ ਇਹ ਕਿਸਾਨਾਂ ਦੇ ਵਿਰੋਧ 'ਚ ਨੇ, ਕਿਸਾਨ ਵਿਰੋਧੀ ਕਾਨੂੰਨ ਦੱਸਿਆ ਸੀ, ਤੇ ਉਹ ਵੀ ਜਿਹੜੇ ਇੱਥੋਂ ਦੇ ਸਿੱਖ ਕਿਸਾਨ ਸੀ ਉਹਨਾਂ ਨੇ ਉਹ ਕਾਨੂੰਨ ਵਾਪਸ ਕਰਾਏ।
ਹਾਂ, ਹੂੰ, ਜੀ
ਤੇ ਸਿੱਖਾਂ ਦੀ ਜਿਹੜੀ ਇਹ ਸ਼ਕਤੀ ਆ, ਸਿੱਖਾਂ ਦਾ ਇੱਕ ਜੁੱਟ ਹੋ ਜਾਣਾ, ਇਹ ਵੀ ਕੇਂਦਰ ਸਰਕਾਰ ਨੂੰ ਚੁੱਭਦਾ।
ਜੀ ਜੀ। ਇਹ ਤਾਂ ਹੈ ਹੀ ਹੈ। ਇਹੀ ਗੱਲ ਹੈ, ਜਦੋਂ ਜਿਹੜੇ ਖਾਸ ਤੌਰ 'ਤੇ ਜਿਹੜੇ ਭਾਰਤੀ ਜਨਤਾ ਪਾਰਟੀ ਦੇ ਵਿੱਚ ਜਿਹੜੇ ਆਪ ਜਿਹੜੇ ਹੈਗੇ ਆ ਬਹੁਤ ਸਾਰੇ ਲੀਡਰ ਨੇ, ਉਹ ਸਿੱਖਾਂ ਦਾ ਬਹੁਤ ਮਾਣ ਸਤਿਕਾਰ ਕਰਦੇ ਨੇ ਅਤੇ ਉਹ ਕਈ ਵਾਰ ਕਹਿੰਦੇ ਵੀ ਨੇ ਵੀ ਤੁਸੀਂ ਜਿਹੜੇ ਸਿੱਖਾਂ ਦੇ ਨਾਲ ਇਹੋ ਜਿਹਾ ਕੋਈ ਪੰਗਾ ਨਾ ਲਓ।
ਜੀ, ਕਰਦੇ ਨੇ। ਜੀ,
ਠੀਕ ਹੈ, ਇਹ ਦੇਸ਼ ਭਗਤ ਵੀ ਉਨੇ ਹੀ ਨੇ।
ਬਿਲਕੁਲ।
ਠੀਕ ਹੈ, ਦੇਸ਼ ਭਗਤੀ ਦੀ ਤੁਸੀਂ ਇਹ ਗੱਲ ਦੇਖੋ, ਸਭ ਤੋਂ ਪਹਿਲਾਂ ਆਪਾਂ ਜਦੋਂ ਅਨਾਜ ਦੀ ਗੱਲ ਕਰਦੇ ਹਾਂ, ਜਦੋਂ ਦੇਸ਼ ਨੂੰ ਅਨਾਜ ਦੀ ਲੋੜ ਸੀਗੀ ਤਾਂ ਸਿੱਖਾਂ ਨੇ ਇੱਥੇ ਕਣਕ ਬੀਜੀ, ਹਰੀ ਕ੍ਰਾਂਤੀ ਲਿਆਂਦੀ, ਪੂਰੇ ਹਿੰਦੁਸਤਾਨ ਦਾ ਪੇਟ ਭਰਿਆ।
ਜੀ, ਬਿਲਕੁਲ, ਪੇਟ ਭਰਿਆ,
ਫਿਰ 1962 ਦੀ ਜੰਗ ਲੜੀ, ਜੰਗ ਦੇ ਵਿੱਚ ਜਿਹੜਾ ਉਹਦੇ ਵਿੱਚ ਸਿੱਖਾਂ ਨੇ ਆਪਣੀਆਂ ਹਿੱਕਾਂ ਡਾਹ ਕੇ ਕੁਰਬਾਨੀਆਂ ਦਿੱਤੀਆਂ।
ਕੁਰਬਾਨੀਆਂ ਦਿੱਤੀਆਂ।
ਉਸ ਤੋਂ ਬਾਅਦ ਦੇਸ਼ ਨੂੰ ਲੋੜ ਸੀਗੀ, ਪੈਸੇ ਦੀ ਲੋੜ ਸੀਗੀ, ਤਾਂ ਪੰਜਾਬ ਦੇ ਲੋਕਾਂ ਨੇ ਸੋਨਾ ਇਕੱਠਾ ਕਰਕੇ ਦਿੱਤਾ, ਪੈਸਾ ਇਕੱਠਾ ਕਰਕੇ ਦਿੱਤਾ।
ਜੀ ਜੀ,
ਠੀਕ ਹੈ, ਪੂਰਾ 98% ਤਾਂ ਪੰਜਾਬ ਦਾ ਸੀਗਾ, 2% ਪੂਰੇ ਹਿੰਦੁਸਤਾਨ ਦਾ ਸੀਗਾ।
ਬਿਲਕੁਲ।
ਇੰਨਾ ਸੋਨਾ ਇਕੱਠਾ ਕਰਕੇ ਦਿੱਤਾ ਸੀਗਾ। ਅਤੇ ਇਸ ਤਰ੍ਹਾਂ ਦੀ ਤਾਂ ਜਿਹੜਾ ਸਿੱਖਾਂ ਦੀਆਂ ਜਿਹੜੀਆਂ ਉਹ ਹੈ ਯੋਗਦਾਨ ਹੈ ਇਸ ਦੇਸ਼ ਨੂੰ ਖੜ੍ਹਾ ਕਰਨ ਵਾਸਤੇ। ਅਤੇ ਕਈ ਵਾਰ ਇਸ ਤਰ੍ਹਾਂ ਦੀ ਵੀ ਗੱਲਾਂ ਚੱਲਣ ਲੱਗ ਜਾਂਦੀਆਂ ਨੇ ਵੀ ਦੇਖੋ ਜੀ ਇੱਥੇ ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ, ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਚਾਹੇ ਭਾਰਤੀ ਜਨਤਾ ਪਾਰਟੀ ਹੈ ਚਾਹੇ ਕਾਂਗਰਸ ਵਾਲੇ ਨੇ, ਉਹਨਾਂ ਦੀ ਨਿਗਾਹ ਦੇ ਵਿੱਚ ਉਹ ਵੱਖਵਾਦੀ ਹੋ ਸਕਦੇ ਆ।
ਜੀ, ਬਿਲਕੁਲ।
ਠੀਕ ਹੈ, ਪਰ ਇੱਥੇ ਜਿਹੜੇ ਨੌਜਵਾਨ ਨੇ ਨਾ, ਉਹਨਾਂ ਦੇ ਮਨਾਂ ਦੇ ਵਿੱਚ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦਾ ਅਲੱਗ ਤਰੀਕੇ ਦਾ ਮਾਣ ਸਤਿਕਾਰ ਹੈ।
ਉਹ ਹੀਰੋ ਨੇ ਨੌਜਵਾਨਾਂ ਵਾਸਤੇ। ਜੀ
ਉਹਨਾਂ ਦੀ ਗੱਡੀ ਦੇ ਉੱਤੇ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦੀ ਤਸਵੀਰ ਲੱਗੀ ਹੁੰਦੀ ਹੈ, ਮੋਟਰਸਾਈਕਲ ਦੇ ਉੱਤੇ ਲੱਗੀ ਹੁੰਦੀ ਹੈ।
ਬਿਲਕੁਲ। ਹੂੰ,
ਪਰ ਜੇਕਰ ਉਹ ਮਿਲਟਰੀ ਦੇ ਵਿੱਚ ਭਰਤੀ ਹੋ ਜਾਂਦੇ ਨੇ, ਉਹ ਉਨਾ ਹੀ ਉੱਧਰ ਸਤਿਕਾਰ ਕਰਦੇ, ਉਨਾ ਹੀ ਦੇਸ਼ ਵਾਸਤੇ ਸਤਿਕਾਰ ਕਰਦੇ, ਉਹ ਜਾ ਕੇ ਗੋਲੀ ਵੀ ਖਾ ਲੈਂਦੇ ਨੇ ਅਤੇ ਸ਼ਹੀਦ ਵੀ ਹੋ ਜਾਂਦੇ ਨੇ।
ਬਿਲਕੁਲ ਕਰਦੇ, ਬਿਲਕੁਲ। ਹੂੰ ਹੂੰ ਹੂੰ
ਇਸ ਗੱਲ ਕਰਕੇ ਇਹ ਜੇ ਜਿਹੜੀਆਂ ਇਹ ਗੱਲਾਂ ਨੇ ਨਾ, ਇੱਕ ਇਤਿਹਾਸ ਦਾ ਇੱਕ ਹਿੱਸਾ ਨੇ। ਉਸ ਇਤਿਹਾਸ ਨੂੰ ਭਾਵੇਂ ਕਿ ਅਸੀਂ ਬਲੂ ਸਟਾਰ ਆਪਰੇਸ਼ਨ ਨੂੰ ਭੁੱਲ ਨਹੀਂ ਸਕਦੇ ਹੈਗੇ, ਪਰ ਇਹ ਹੈ ਕਿ ਜਿਹੜੀ ਇਤਿਹਾਸ ਹੈ, ਇਤਿਹਾਸ ਹੀ ਰਹਿਣ ਦੇਣਾ ਚਾਹੀਦਾ।
ਬਿਲਕੁਲ।
ਉਹਨਾਂ ਗੱਲਾਂ ਨੂੰ ਜਿਵੇਂ ਅੱਜ ਕੱਲ੍ਹ ਕੰਗਣਾ ਰਣੌਤ ਉਠਾ ਲੈਂਦੀ ਹੈ, ਕੋਈ ਇਹੋ ਜਿਹੀ ਗੱਲਾਂ ਰਹਿ ਜਾਂਦੀ ਹੈ, ਉਹਦੇ ਨਾਲ ਇੱਥੇ ਪੰਜਾਬ ਦੇ ਲੋਕਾਂ ਦੇ ਅੰਦਰ ਨਾ ਬੇਚੈਨੀ ਪੈਦਾ ਹੋ ਜਾਂਦੀ ਹੈ ਵੀ ਤੁਸੀਂ ਸਾਨੂੰ ਇਰੀਟੇਟ ਕਰਦੇ ਹੋ ਇਹੋ ਜਿਹੀ ਗੱਲਾਂ ਕਰਕੇ।
ਹੂੰ ਹੂੰ
ਠੀਕ ਹੈ, ਹੁਣ ਵੀ ਤੁਸੀਂ ਦੇਖੋ, ਚਾਹੇ ਕਾਰਗਿਲ ਹੈ, ਚਾਹੇ ਹੁਣ ਵੀ ਦੇਖ ਲਿਆ ਕਰੋ, ਚੌਥੇ ਕੁ ਦਿਨ ਜਦੋਂ ਇੱਥੇ ਆਪਣਾ ਕੋਈ ਹਮਲਾ ਹੋ ਜਾਂਦਾ ਤਾਂ ਸਿੱਖ ਕੁਰਬਾਨੀਆਂ ਦਿੰਦੇ ਨੇ। ਤੇ ਇਸ ਗੱਲ ਕਰਕੇ ਬਹੁਤ ਜ਼ਰੂਰੀ ਹੈ।
ਸਿੱਖ ਸਿਆਸਤ ਦੀ ਇੱਕ ਸਮਝ ਨਹੀਂ ਆਉਂਦੀ, ਇੱਕ ਪਾਸੇ ਸਰਬਜੀਤ ਸਿੰਘ, ਅੰਮ੍ਰਿਤਪਾਲ ਸਿੰਘ ਜਿੱਤਦੇ ਨੇ, ਉਹ ਜਿੱਤਦੇ ਨੇ ਜਿਹੜੇ ਗਰਮ ਸੋਚ ਵਾਲੇ, ਗਰਮ ਦਲੀ ਨੇ, ਜਿਨ੍ਹਾਂ ਦੀ ਸੋਚ ਕੱਟੜਪੰਥੀ ਵੀ ਕਿਹਾ ਜਾ ਸਕਦਾ।
ਜੀ, ਜੀ ਜੀ, ਹਾਂ ਹਾਂ,
ਇੱਕ ਪਾਸੇ ਅਕਾਲ ਤਖਤ ਸਾਹਿਬ ਤੇ ਹਮਲਾ ਕਰਨ ਵਾਲੀ ਪਾਰਟੀ ਜਿਹਨੂੰ ਕਿਹਾ ਜਾਂਦਾ ਆ, ਉਹਦੇ ਸਭ ਤੋਂ ਵੱਧ ਜਿਹੜੇ ਉਮੀਦਵਾਰ ਜਿੱਤ ਕੇ ਸੰਸਦ 'ਚ ਜਾਂਦੇ ਨੇ।
ਉਹਦੇ ਪਿੱਛੇ ਇਹੀ ਕਾਰਨ ਹੈ ਨਾ, ਜਿਹੜਾ ਇੱਕ ਖਲਾਅ ਪੈਦਾ ਕਰਤਾ ਅਕਾਲੀ ਸਿਆਸਤ ਨੇ, ਖਲਾਅ ਪੈਦਾ ਕਰਤਾ ਅਕਾਲੀ ਲੀਡਰਸ਼ਿਪ ਨੇ, ਖਲਾਅ ਪੈਦਾ ਕਰ ਦਿੱਤਾ, ਕਿਉਂਕਿ ਉਹ ਇਹਨਾਂ ਦੇ ਉੱਤੇ ਦੋਸ਼ ਹੀ ਇਸ ਤਰ੍ਹਾਂ, ਕਿਉਂਕਿ ਕਾਂਗਰਸ ਅਲੱਗ ਜਿਹੜੀ ਇੱਕ ਨੈਸ਼ਨਲ ਪਾਰਟੀ ਹੈ, ਉਹਦਾ ਕਿਰਦਾਰ ਅਸੀਂ ਜਾਣਦੇ ਹਾਂ।
ਜੀ, ਜੀ, ਬਿਲਕੁਲ।
ਅਕਾਲੀਆਂ ਦਾ ਕਿਰਦਾਰ ਇਹ ਹੈ ਕਿ ਉਹਨੇ ਤਾਂ ਕਰਨਾ ਹੀ ਸਿੱਖਾਂ ਦੇ ਜਿਹੜੇ ਆਪਣੇ ਹੱਕ ਨੇ, ਜਿਹੜੇ ਸਿੱਖਾਂ ਦੇ ਅਧਿਕਾਰ ਨੇ, ਉਹਨਾਂ ਦੀ ਪਹਿਰੇਦਾਰੀ ਕਰਨੀ ਹੈ।
ਉਹਨਾਂ ਦੀ ਗੱਲ
ਜੇਕਰ ਤੁਸੀਂ ਉਹਨਾਂ ਦੀ ਪਹਿਰੇਦਾਰੀ ਛੱਡ ਦਿੰਦੇ ਹੋ, ਤੁਸੀਂ ਇਸ ਗੱਲ ਕਰਕੇ ਵਿਚਾਰੇ ਸਿੱਖ ਜਾਣ ਤਾਂ ਜਾਣ ਕਿੱਥੇ?
ਇੱਥੇ ਇੱਕ ਹੋਰ ਗੱਲ ਨਹੀਂ ਹੋਈ ਲੱਗਦੀ, ਸੁਖਬੀਰ ਸਿੰਘ ਬਾਦਲ ਪੰਜਾਬ ਨੂੰ ਛੱਡ ਕੇ ਰਾਸ਼ਟਰੀ ਪੱਧਰ ਤੇ ਜਾਣ ਦੀ ਕੋਸ਼ਿਸ਼ ਕਰਦੇ ਰਹੇ, ਉਹ ਇੱਧਰੋਂ ਵੀ ਗਵਾ ਬੈਠੇ ਤੇ ਉੱਧਰ ਵੀ ਕੁਝ ਨਹੀਂ ਬਣਿਆ।
ਉਹ ਨਹੀਂ ਨਹੀਂ, ਰਾਸ਼ਟਰੀ ਜਿਹੜੀ ਰਾਸ਼ਟਰੀ ਪੱਧਰ ਦੇ ਉੱਤੇ ਕੁਛ ਨਹੀਂ ਬਣਦਾ ਹੁੰਦਾ। ਉਹਦਾ ਕਾਰਨ ਇਹ ਹੈ ਕਿ ਜਦ ਇੱਕ ਵਾਰ 1975 ਦੀ ਜਦੋਂ ਐਮਰਜੈਂਸੀ ਤੋਂ ਬਾਅਦ ਚੋਣਾਂ ਹੋਈਆਂ, ਤਾਂ ਚੋਣਾਂ ਤੋਂ ਬਾਅਦ ਪ੍ਰਕਾਸ਼ ਸਿੰਘ ਬਾਦਲ ਵੀ ਚੋਣ ਜਿੱਤ ਗਏ।
ਜੀ।
ਚੋਣ ਜਿੱਤ ਕੇ ਉਹਨਾਂ ਨੂੰ ਖੇਤੀਬਾੜੀ ਮੰਤਰੀ ਵੀ ਬਣਾ ਦਿੱਤਾ। ਮੁੜ ਕੇ ਉਹ ਖੇਤੀਬਾੜੀ ਮੰਤਰੀ ਮੰਤਰਾਲਾ ਛੱਡ ਕੇ ਆ ਗਏ ਕਿ ਮੈਨੂੰ ਜਿਹੜੀ ਪੰਜਾਬ ਦੀ ਸਿਆਸਤ ਹੀ ਰਾਸ ਆਉਂਦੀ ਹੈ। ਇਸ ਗੱਲ ਕਰਕੇ ਕੋਈ ਵੀ ਜਿਹੜਾ ਮੁੱਖ ਮੰਤਰੀ ਦਾ ਅਹੁਦੇ ਦਾ ਚਾਹਵਾਨ ਹੁੰਦਾ, ਉਹ ਕੇਂਦਰ ਦੇ ਵਿੱਚ ਘੱਟ ਹੀ ਜਾਣਾ ਚਾਹੁੰਦਾ ਹੁੰਦਾ।
ਜੀ
ਸੁਖਬੀਰ ਸਿੰਘ ਬਾਦਲ ਵਿਚਰਨਾ ਇੱਥੇ ਹੀ ਚਾਹੁੰਦੇ ਆ, ਅਤੇ ਉਹਨਾਂ ਵਾਸਤੇ ਇਹ ਜ਼ਰੂਰੀ ਹੈ ਕਿ ਉਹ ਜਿਹੜੀਆਂ ਇਹ ਚਾਰ ਹੁਣ ਚੋਣਾਂ ਹੋਣੀਆਂ ਨੇ, ਜ਼ਿਮਨੀ ਚੋਣਾਂ ਨੇ, ਉੱਥੇ ਪਤਾ ਲੱਗ ਜੂਗਾ ਕਿ ਕੀ ਜਿਹੜਾ ਸੁਖਬੀਰ ਸਿੰਘ ਬਾਦਲ ਨੂੰ ਐਕਸੈਪਟ ਕਰ ਰਹੇ ਨੇ ਕਿ ਨਹੀਂ ਕਰਦੇ। ਉਹ ਖਾਸ ਤੌਰ 'ਤੇ ਗਿੱਦੜਬਾਹਾ ਚੋਣ ਹੋਊਗੀ। ਜੇ ਗਿੱਦੜਬਾਹਾ ਚੋਣ ਦੇ ਵਿੱਚ ਅਕਾਲੀ ਦਲ ਇੱਕ ਚੰਗੀ ਫਾਈਟ ਦੇ ਗਿਆ ਤਾਂ ਉਹਨੂੰ ਵਾਪਸੀ ਦੇ ਲਈ ਇੱਕ ਰਾਹ ਵੀ ਲੱਭ ਸਕਦਾ ਹੈ। ਅਤੇ ਦੇਖਦੇ ਹਾਂ ਆਉਣ ਵਾਲੇ ਸਮੇਂ ਦੇ ਜਿਹੜੀਆਂ ਚਾਰ ਚੋਣਾਂ ਨੇ ਉਹਦੇ ਵਿੱਚ ਕੀ ਕੁਛ ਹੁੰਦਾ।
ਦਰਸ਼ਨ ਜੀ, ਟਾਈਮ ਜਿਹੜਾ ਹੈ ਉਹ ਟਾਈਮ ਦੀ ਪਾਬੰਦੀ 'ਚ ਰਹਿਣਾ ਪਵੇਗਾ। ਇਹ ਜਿਹੜੀ ਚਰਚਾ ਬੜੀ ਲੰਬੀ ਹੋ ਸਕਦੀ, ਫਿਰ ਕਿਸੇ ਦਿਨ ਇਸੇ ਹੀ ਮੁੱਦੇ ਦੇ ਉੱਤੇ ਗੱਲ ਕਰਾਂਗੇ। ਅਖੀਰ ਦੇ ਵਿੱਚ ਸੁਖਬੀਰ ਸਿੰਘ ਬਾਦਲ ਨੂੰ ਇਸ ਟਾਈਮ ਕੀ ਕਰਨਾ ਚਾਹੀਦਾ?
ਦੇਖੋ, ਇਹ ਆਪਾਂ ਨਹੀਂ ਕੁਛ ਕਹਿ ਸਕਦੇ ਕੀ ਕਰਨਾ ਚਾਹੀਦਾ।
ਜੀ।
ਗੱਲ ਤਾਂ ਇਹ ਹੈ ਵੀ ਪਹਿਲਾਂ ਤਾਂ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਕੀ ਉਹਨਾਂ ਨੂੰ ਕਿਸ ਤਰ੍ਹਾਂ ਦੀ ਤਨਖਾਹ ਲਗਾਈ ਜਾਂਦੀ ਹੈ, ਉਸ ਤਨਖਾਹ ਤੋਂ ਬਾਅਦ ਪੰਜਾਬ ਜਿਹੜੀ ਜਨਤਾ ਬਹੁਤ ਸਮਝਦਾਰ ਹੈ, ਠੀਕ ਹੈ, ਉਹਨਾਂ ਨੂੰ ਸਾਡੇ ਸੁਝਾਅ ਦੀ ਕੋਈ ਜ਼ਿਆਦਾ ਜ਼ਰੂਰਤ ਨਹੀਂ ਹੈਗੀ।
ਬਿਲਕੁਲ ਜੀ।
ਉਹ ਆਪਣੇ ਆਪ ਹੀ ਦੱਸ ਦੇਣਗੇ ਕਿ ਸੁਖਬੀਰ ਸਿੰਘ ਬਾਦਲ ਨੂੰ ਆਉਣ ਵਾਲੇ ਸਮੇਂ ਦੇ ਵਿੱਚ ਕੀ ਕਰਨਾ ਚਾਹੀਦਾ ਹੈ। ਜਿਹੜੀਆਂ ਚਾਰ ਚੋਣਾਂ ਹੋਣੀਆਂ ਨੇ ਆਪਣਾ ਜ਼ਿਮਨੀ ਚੋਣ ਹੈ, ਉੱਥੇ ਅਕਾਲੀ ਦਲ ਕਿੱਥੇ ਕੁ ਖੜਦਾ ਹੈ, ਇਹ ਆਪਣੇ ਆਪ ਦੇ ਬੜਾ ਮਹੱਤਵਪੂਰਨ ਹੋਊਗਾ।
ਜੀ, ਜ਼ਿਮਨੀ ਚੋਣਾਂ 'ਚ ਹੀ ਪਤਾ ਲੱਗ ਜਾਵੇਗਾ ਕਿ ਅਕਾਲੀ ਦਲ ਕਿੱਥੇ ਖੜਾ ਹੈ ਔਰ ਸੁਖਬੀਰ ਸਿੰਘ ਬਾਦਲ ਜਿਹੜੇ ਨੇ ਉਹ ਕਿਸ ਜਗ੍ਹਾ ਦੇ ਉੱਤੇ ਖੜੇ ਨੇ ਤੇ ਉਹ ਅੱਗੇ ਕਿਵੇਂ ਲੋਕ ਜਿਹੜੇ ਨੇ ਪੰਜਾਬ ਦੇ ਉਹਨਾਂ ਨੂੰ ਵੇਖਦੇ ਨੇ। ਇਹ ਰਾਏ ਸੀਗੀ ਸਰਦਾਰ ਦਰਸ਼ਨ ਸਿੰਘ ਦਰਸ਼ਕ ਦੀ। ਤੇ ਤੁਹਾਨੂੰ ਇਹ ਜਿਹੜਾ ਪ੍ਰੋਗਰਾਮ ਕਿਵੇਂ ਦਾ ਲੱਗਾ, ਵੀਡੀਓ ਦੇ ਨੂੰ ਸ਼ੇਅਰ ਕਰਨਾ, ਕਮੈਂਟ ਕਰਕੇ ਦੱਸਣਾ ਤੇ ਸਾਡੀ ਵੀਡੀਓ ਨੂੰ ਲਾਈਕ ਵੀ ਕਰਨਾ। ਇਸ ਦੇ ਨਾਲ ਹੀ ਮੈਂ ਕੁਲਵੰਤ ਸਿੰਘ ਅੱਗੜਪੁਰੀ ਤੁਹਾਡੇ ਤੋਂ ਇਜਾਜ਼ਤ ਲੈਣਾ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।